Such a beautiful day, and I'm so happy to be here with the Sikh Motorcycle Club of Ontario for this fantastic ride for diabetes. It's wonderful. It's grown every year, and it's great to see people coming from all across Ontario actually to be part of this ride to London. The focus on diabetes and raising money and awareness for diabetes is so important.
Diabetes ਇੱਕ ਬਹੁਤ ਹੀ ਜਿਹੜਾ ਸੀਰੀਅਸ ਕੰਸਰਨ ਹੈਗਾ ਵਾ, ਇਹਦੇ ਲਈ ਅਵੇਅਰਨੈਸ ਜਿਹੜੀ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਮਿਲੀਅਨਸ ਆਫ ਪੀਪਲ ਜਿਹੜੇ ਹੈਗੇ ਅਰਾਊਂਡ ਦਾ ਵਰਲਡ ਜਿਹੜੇ ਤੋਂ ਅਫੈਕਟਡ ਹੈਗੇ ਡਾਇਬਟੀਜ਼ ਤੋਂ। ਸੋ ਇਹ ਜਿਹੜਾ ਅੱਜ ਜੀ ਰਾਈਡ ਕੱਢੀ ਜਾ ਰਹੀ ਹੈ, ਇਹਦੇ ਲਈ ਜਿਹੜੇ ਅਵੇਅਰਨੈਸ ਕ੍ਰੀਏਟ ਹੋਊਗੀ, ਫੰਡਸ ਜਿਹੜੇ ਰੇਸ ਕੀਤੇ ਜਾਣਗੇ, ਨਾਲ ਦੀ ਨਾਲ ਇੱਕ ਉਮੀਦ ਜਿਹੜੇ ਡਾਇਬਟੀਜ਼ ਨਾਲ ਜਿਹੜੇ ਲੋਕੀ ਜਿਹੜੇ ਲਿਵ ਕਰ ਰਹੇ ਆ ਉਹਨਾਂ ਲਈ ਤੇ ਉਹਨਾਂ ਦੇ ਪਰਿਵਾਰਾਂ ਦੇ ਲਈ।
ਜਿਹੜੀ ਆਪਣੇ ਸਿੱਖ ਮੋਟਰਸਾਈਕਲ ਕਲੱਬ ਤੇ ਇਹਨਾਂ ਦੇ ਹੋਰ ਚੈਪਟਰ ਸਾਰੇ ਪ੍ਰੋਵਿੰਸ, ਵੱਖ-ਵੱਖ ਪ੍ਰੋਵਿੰਸਸ ਦੇ ਅਕ੍ਰੋਸ ਹੈਗੇ ਆ। ਇਹਨਾਂ ਦਾ ਬਹੁਤ ਵਧੀਆ ਉਪਰਾਲਾ, ਬਹੁਤ ਵਧੀਆ ਕੰਮ ਕਰਦੇ ਆ। ਕਮਿਊਨਿਟੀ 'ਚ ਬਹੁਤ ਜ਼ਿਆਦਾ ਰਿਸਪੈਕਟ ਹੈਗੀ ਇਹਨਾਂ ਦੀ। ਸੋ ਅਸੀਂ ਹਮੇਸ਼ਾ ਇਹਨਾਂ ਨੂੰ ਸਪੋਰਟ ਕਰਦੇ ਹਾਂ। ਪ੍ਰੀਮੀਅਰ ਸਾਹਿਬ ਵੀ ਬਹੁਤ ਖਾਸ ਕਰਕੇ ਇਸ ਸਿੱਖ ਮੋਟਰਸਾਈਕਲ ਕਲੱਬ ਦੀ ਟੀਮ ਨੂੰ ਸਪੋਰਟ ਕਰਦੇ ਆ, ਤੇ ਅਸੀਂ ਵੀ ਚਾਹੁੰਦੇ ਹੈਗੇ ਵੀ ਹੋਰ ਵੱਧ ਤੋਂ ਵੱਧ ਤਰੱਕੀ ਇਸ ਕਲੱਬ ਨੂੰ ਸਾਰੀ ਕਮਿਊਨਿਟੀ ਹੋਰ ਬਖਸ਼ੇ, ਗੁਰੂ ਸਾਹਿਬ ਬਖਸ਼ੇ, ਅਤੇ ਨਾਲ ਦੀ ਨਾਲ ਜਿਹੜੇ ਹੋਰ ਵੱਡੇ ਕਾਰਜ ਆ ਉਹ ਵੀ ਹੋਈ ਜਾਣ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, daily post ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਬਰੈਂਪਟਨ ਦੇ ਵਿੱਚ ਮੌਜੂਦ ਹਾਂ, ਜਿੱਥੇ ਸਿੱਖ ਮੋਟਰਸਾਈਕਲ ਕਲੱਬ ਕੰਨੀਓਂ ਡਾਇਬਟੀਜ਼ ਦੇ ਲਈ ਇੱਕ ਕਾਜ਼ ਕੀਤਾ ਜਾ ਰਿਹਾ ਔਰ ਮੇਰੇ ਨਾਲ Canadian opposition leader, NDP leader ਨੇ। So hi, how are you?
I'm great. It's such a beautiful day, and I'm so happy to be here with the Sikh Motorcycle Club of Ontario for this fantastic ride for diabetes.
Okay, so this is your first time or you came all the time? Because the ride every year, and they like raise lots of funds and give the hospitals and all. What do you think about that?
Well, I mean, it's wonderful. It's grown every year, and it's great to see people coming from all across Ontario actually to be part of this ride to London. The focus on diabetes and raising money and awareness for diabetes is so important. It's important to so many families, my family too, but also to so many, particularly in the Sikh community, where we see in South Asian communities a very high rate of diabetes. I was just saying that every 3 minutes somebody is diagnosed with diabetes in Canada. So this is a really important issue to raise money and awareness for. So I'm so happy to be out here and so thankful to the Sikh Motorcycle Club for continuing to do an amazing job of helping our community and helping Canada.
Thank you so much.
Thank you.
ਸੋ ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, daily post ਪੰਜਾਬੀ ਤੁਹਾਡਾ ਸਵਾਗਤ ਆ। ਬਰੈਂਪਟਨ ਵਿਖੇ ਮੌਜੂਦ ਹਾਂ ਜੀ, ਜਿੱਥੇ ਸਿੱਖ ਮੋਟਰਸਾਈਕਲ ਕਲੱਬ ਕੰਨੀਓਂ ਅੱਜ ਡਾਇਬਟੀਜ਼ ਨੂੰ ਲੈ ਕੇ ਇੱਕ ਰਾਈਡ ਕੱਢੀ ਜਾ ਰਹੀ ਹੈ ਔਰ ਮੇਰੇ ਨਾਲ ਐਮਪੀਪੀ ਪ੍ਰਭਮੀਤ ਸਰਕਾਰੀਆ ਮਿਨਿਸਟਰ ਨੇ ਔਰ ਅਮਰਜੋਤ ਸਿੰਘ ਸੰਧੂ। ਸੋ ਸੰਧੂ ਸਾਹਿਬ, ਪਹਿਲਾਂ ਤੁਹਾਡੇ ਤੋਂ ਸ਼ੁਰੂਆਤ ਕਰਦੇ ਹਾਂ, ਕੀ ਕਹਿਣਾ ਚਾਹੋਗੇ? ਹਰ ਸਾਲ ਇਹ ਰਾਈਡ ਕੱਢਦੇ ਆ ਜੀ ਔਰ ਚੰਗੇ ਕਾਜ਼ ਲਈ ਹੈ, ਕੀ ਕਹੋਗੇ?
ਬਿਲਕੁਲ ਗਰੇਵਾਲ ਸਾਹਿਬ, ਪਹਿਲਾਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਹਮੇਸ਼ਾ ਹੀ ਜਿਹੜੇ ਇਦਾਂ ਦੇ ਇੰਪੋਰਟੈਂਟ ਇਵੈਂਟ ਕਵਰ ਕਰਦੇ ਆ ਜੀ, ਅਤੇ ਨਾਲ ਦੀ ਨਾਲ ਸਿੱਖ ਮੋਟਰਸਾਈਕਲ ਕਲੱਬ ਆਫ ਅੰਟਾਰੀਓ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੇ ਹਮੇਸ਼ਾ ਹੀ ਕਮਿਊਨਿਟੀ ਦੇ ਵਿੱਚ ਜਦੋਂ ਵੀ ਕੋਈ ਲੋੜ ਹੁੰਦੀ ਆ, ਜਿਹੜੇ ਮੁੱਦੇ ਆਪਾਂ ਜਾਣਦੇ ਡਾਇਬਟੀਜ਼ ਲਈ ਅੱਜ ਜਿਹੜੀ ਰਾਈਡ ਕੱਢੀ ਜਾ ਰਹੀ ਹੈ ਡਾਇਬਟੀਜ਼ ਕੈਨੇਡਾ ਲਈ, ਜਿੰਨੇ ਵੀ ਫੰਡ ਰੇਜ਼ ਹੋਣਗੇ ਰਾਈਡ ਤੋਂ ਉਹ ਡਾਇਬਟੀਜ਼ ਕੈਨੇਡਾ ਨੂੰ ਜਾਣਗੇ। ਡਾਇਬਟੀਜ਼ ਇੱਕ ਬਹੁਤ ਹੀ ਜਿਹੜਾ ਸੀਰੀਅਸ ਕੰਸਰਨ ਹੈਗਾ ਵਾ, ਇਹਦੇ ਲਈ ਅਵੇਅਰਨੈਸ ਜਿਹੜੀ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਮਿਲੀਅਨਸ ਆਫ ਪੀਪਲ ਜਿਹੜੇ ਹੈਗੇ ਅਰਾਊਂਡ ਦਾ ਵਰਲਡ ਜਿਹੜੇ ਤੋਂ ਅਫੈਕਟਡ ਹੈਗੇ ਡਾਇਬਟੀਜ਼ ਤੋਂ। ਸੋ ਇਹ ਜਿਹੜਾ ਅੱਜ ਜੀ ਰਾਈਡ ਕੱਢੀ ਜਾ ਰਹੀ ਹੈ, ਇਹਦੇ ਲਈ ਜਿਹੜੇ ਅਵੇਅਰਨੈਸ ਕ੍ਰੀਏਟ ਹੋਊਗੀ, ਫੰਡਸ ਜਿਹੜੇ ਰੇਸ ਕੀਤੇ ਜਾਣਗੇ, ਨਾਲ ਦੀ ਨਾਲ ਇੱਕ ਉਮੀਦ ਜਿਹੜੇ ਡਾਇਬਟੀਜ਼ ਨਾਲ ਜਿਹੜੇ ਲੋਕੀ ਜਿਹੜੇ ਲਿਵ ਕਰ ਰਹੇ ਆ ਉਹਨਾਂ ਲਈ ਤੇ ਉਹਨਾਂ ਦੇ ਪਰਿਵਾਰਾਂ ਦੇ ਲਈ। ਸੋ ਹਮੇਸ਼ਾ ਹੀ ਸਿੱਖ ਮੋਟਰਸਾਈਕਲ ਕਲੱਬ ਜਿਹੜੇ ਆ ਜੀ ਹਮੇਸ਼ਾ ਹੀ ਕਮਿਊਨਿਟੀ ਲਈ ਵਧੀਆ ਉਪਰਾਲੇ ਕਰਦੇ ਰਹਿੰਦੇ ਆ, ਚਾਹੇ ਡਾਇਬਟੀਜ਼ ਕੈਨੇਡਾ ਲਈ ਜਾਂ ਹੋਰ ਵੀ ਆਪਣੇ ਲੋਕਲ ਹਸਪੀਟਲ ਜਾਂ ਲੋਕਲ ਚੈਰਿਟੀਜ਼ ਦੇ ਲਈ। ਜਦੋਂ ਵੀ ਕਮਿਊਨਿਟੀ ਨੂੰ ਕਿਤੇ ਲੋੜ ਹੁੰਦੀ ਆ, ਆਪਾਂ ਇਹਨਾਂ ਤੇ ਰਿਲਾਈ ਕਰ ਸਕਦੇ ਆ। ਸੋ ਸਾਰੀ ਟੀਮ ਦਾ ਧੰਨਵਾਦ ਕਰਦੇ ਆ ਕਿ ਹਮੇਸ਼ਾ ਹੀ ਹਰ ਸਾਲ ਐਫਰਟ ਕਰਕੇ ਜਿਹੜੇ ਏਡੇ ਵਧੀਆ ਜਿਹੜੇ ਉਪਰਾਲੇ ਕਰਦੇ ਆ ਜੀ।
ਸੋ ਤੁਸੀਂ ਕੀ ਕਹਿਣਾ ਚਾਹੋਗੇ ਜੀ? ਜਿਵੇਂ ਇਹਨਾਂ ਨੇ ਤਾਂ ਦੱਸਿਆ ਤੁਸੀਂ ਸਰਕਾਰ ਦੇ ਵਿੱਚੋਂ ਔਰ ਰਿਪਰੈਜ਼ੈਂਟ ਕਰਦੇ ਹੋ ਜੀ, ਔਰ ਜੇ ਆਪਾਂ ਪ੍ਰੋਵਿੰਸ ਦੀ ਗੱਲ ਕੀਤੀ ਜਾਵੇ, ਕਿਉਂਕਿ ਸਟੇਟਾਂ ਦਾ ਫਰਜ਼ ਹੁੰਦਾ ਜੇ ਕਿਤੇ ਨਾ ਕਿਤੇ ਇਦਾਂ ਦੇ ਕਾਜ਼ ਹੋਣ ਤਾਂ ਉਹਨਾਂ ਨੂੰ ਵੱਧ ਚੜ੍ਹ ਕੇ ਉਹਨਾਂ ਦੇ ਨਾਲ ਉਹਨਾਂ ਦਾ ਉਤਸ਼ਾਹਤ ਕਰੋ, ਉਹਨਾਂ ਦੇ ਨਾਲ ਖੜੋ, ਕੀ ਕਹੋਗੇ?
ਬਹੁਤ ਵਧੀਆ ਲੱਗਦਾ ਜੀ। ਵੇਖੋ, ਖਾਸ ਕਰਕੇ ਇਹ ਸਿਰਫ ਬਰੈਂਪਟਨ ਲਈ ਨਹੀਂ ਕਰ ਰਹੇ, ਆਪਣੇ ਅੰਟਾਰੀਓ ਲਈ ਨਹੀਂ ਕਰ ਰਹੇ, ਸਾਰੇ ਕੈਨੇਡਾ ਦੇ ਲਈ ਕਰ ਰਹੇ ਆ। ਸੋ ਜਿਹੜੀ ਆਪਣੇ ਸਿੱਖ ਮੋਟਰਸਾਈਕਲ ਕਲੱਬ ਤੇ ਇਹਨਾਂ ਦੇ ਹੋਰ ਚੈਪਟਰ ਸਾਰੇ ਪ੍ਰੋਵਿੰਸ, ਵੱਖ-ਵੱਖ ਪ੍ਰੋਵਿੰਸਸ ਦੇ ਅਕ੍ਰੋਸ ਹੈਗੇ ਆ। ਇਹਨਾਂ ਦਾ ਬਹੁਤ ਵਧੀਆ ਉਪਰਾਲਾ, ਬਹੁਤ ਵਧੀਆ ਕੰਮ ਕਰਦੇ ਆ, ਕਮਿਊਨਿਟੀ 'ਚ ਬਹੁਤ ਜ਼ਿਆਦਾ ਰਿਸਪੈਕਟ ਹੈਗੀ ਇਹਨਾਂ ਦੀ। ਸੋ ਅਸੀਂ ਹਮੇਸ਼ਾ ਇਹਨਾਂ ਨੂੰ ਸਪੋਰਟ ਕਰਦੇ ਹਾਂ। ਪ੍ਰੀਮੀਅਰ ਸਾਹਿਬ ਵੀ ਬਹੁਤ ਖਾਸ ਕਰਕੇ ਇਸ ਸਿੱਖ ਮੋਟਰਸਾਈਕਲ ਕਲੱਬ ਦੀ ਟੀਮ ਨੂੰ ਸਪੋਰਟ ਕਰਦੇ ਆ ਤੇ ਅਸੀਂ ਵੀ ਚਾਹੁੰਦੇ ਹੈਗੇ ਵੀ ਹੋਰ ਵੱਧ ਤੋਂ ਵੱਧ ਤਰੱਕੀ ਇਸ ਕਲੱਬ ਨੂੰ ਸਾਰੀ ਕਮਿਊਨਿਟੀ ਹੋਰ ਬਖਸ਼ੇ, ਗੁਰੂ ਸਾਹਿਬ ਬਖਸ਼ੇ ਅਤੇ ਨਾਲ ਦੀ ਨਾਲ ਜਿਹੜੇ ਹੋਰ ਵੱਡੇ ਕਾਰਜ ਆ ਉਹ ਵੀ ਹੋਈ ਜਾਣ। So congratulations to the Sikh Motorcycle Club and wishing you all the best for this ride.
Thank you so much.
Thank you, ਭਾਜੀ।
Thank you. ਸੋ ਤੁਸੀਂ ਦੇਖਿਆ ਕਿ ਇਸ ਤਰ੍ਹਾਂ ਜਿਹੜਾ ਹਰ ਸਾਲ ਦੀ ਤਰ੍ਹਾਂ ਜਿਹੜੀ ਮੋਟਰਸਾਈਕਲ ਕਲੱਬ ਕੰਨੀਓਂ ਇੱਕ ਰਾਈਡ ਕੱਢੀ ਜਾਂਦੀ ਹੈ, ਜਿਹਦੇ ਵਿੱਚ ਰਾਈਡ ਫਾਰ ਕਾਜ਼, ਕਿਉਂਕਿ ਡਾਇਬਟੀਜ਼ ਨੂੰ ਲੈ ਕੇ ਇਹ ਰਾਈਡ ਸੀ ਜੋ ਅੱਜ ਇਸ ਦੀ ਸ਼ੁਰੂਆਤ ਹੋਈ ਹੈ ਔਰ ਇਹ ਲੰਡਨ ਤੱਕ 250-300 ਕਿਲੋਮੀਟਰ ਦੇ ਵਿੱਚ ਏਰੀਆ ਦੇ ਵਿੱਚ ਜਾਏਗੀ ਔਰ ਫੰਡ ਰੇਜ਼ ਕਰੇਗੀ ਔਰ ਉਸ ਫੰਡ ਨੂੰ ਇਹ ਜਿਹੜੇ ਜ਼ਰੂਰਤਮੰਦ ਨੇ ਜਾਂ ਪੇਸ਼ੈਂਟਸ ਨੇ ਜਾਂ ਹਸਪੀਟਲ, ਉਹਨਾਂ ਨੂੰ ਡੋਨੇਟ ਕਰਨਗੇ। ਸੋ ਇਸ ਦੇ ਨਾਲ ਜਿਹੜੀ ਇਹ ਸਿੱਖ ਮੋਟਰਸਾਈਕਲ ਕਲੱਬ ਦੀ ਹਰ ਸਾਲ ਦੀਆਂ ਜਿਹੜੀਆਂ ਅਲੱਗ-ਅਲੱਗ ਰਾਈਡਾਂ ਹੁੰਦੀਆਂ, ਉਹਨਾਂ ਦੇ ਵਿੱਚੋਂ ਇਹ ਇੱਕ ਹੈ ਔਰ ਉਹਨਾਂ ਦਾ ਇਹ ਕਹਿਣਾ ਵੀ ਜੇ ਕਮਿਊਨਿਟੀ ਦੇ ਵਿੱਚ ਕੋਈ ਵੱਧ ਚੜ੍ਹ ਕੇ ਜੇ ਹਿੱਸਾ ਲਈਏ, ਉਹਦੇ ਲਈ ਹਰ ਇੱਕ ਲਈ ਚੰਗਾ, ਕਿਉਂਕਿ ਜੇ ਆਪਾਂ ਇੱਥੇ ਕੈਨੇਡੀਅਨਸ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ, ਕਿਉਂਕਿ ਖਾਸ ਕਰਕੇ ਔਰਤਾਂ ਲਈ, ਕਿਉਂਕਿ ਜਿਹੜੀ ਡਾਇਬਟੀਜ਼ ਦੀ ਜਿਹੜੀ ਬਿਮਾਰੀ ਆ ਹਰ ਘਰ ਦੇ ਵਿੱਚ ਵੜ ਚੁੱਕੀ ਆ ਔਰ ਇਸ ਤੋਂ ਜਿੰਨਾ ਇਸ ਦਾ ਇਲਾਜ ਹੋ ਸਕੇ ਉਨਾ ਹੀ ਚੰਗਾ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਸਿਮਰਨ ਦੇ ਨਾਲ ਭੁਪਿੰਦਰ ਗਰੇਵਾਲ, daily post Punjabi, Brampton, Canada.